Film industry ਦੀ ਮਸ਼ਹੂਰ ਜੋੜੀ Aishwarya Rai ਅਤੇ ਅਭਿਸ਼ੇਕ ਬੱਚਨ ਅਕਸਰ ਸੁਰਖੀਆਂ ਦਾ ਵਿਸ਼ਾ ਬਣੇ ਰਹਿੰਦੇ ਨੇ। ਦੱਸ ਦਈਏ ਕਿ ਲੰਬੇ ਸਮੇਂ ਤੋਂ ਇਸ ਜੋੜੇ ਦੇ ਤਲਾਕ ਦੀਆਂ ਖਬਰਾਂ ਚਰਚਾ ਵਿੱਚ ਰਹੀਆਂ ਨੇ। ਹਾਲਾਂਕਿ ਕਈ ਫਿਲਮੀ ਇਵੈਂਟ ਵਿੱਚ ਦੋਵਾਂ ਨੂੰ ਇਕੱਠੇ ਪਰਿਵਾਰ ਨਾਲ ਨਹੀਂ ਵੇਖਿਆ ਜਾਂਦਾ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਇਹ ਤਲਾਕ ਲੈ ਕੇ ਵੱਖ ਹੋ ਜਾਣਗੇ, ਕਿਉਂਕਿ ਦੋਵੇਂ ਇਕੱਠੇ ਨਜ਼ਰ ਨਹੀਂ ਆਉਂਦੇ। ਅੰਬਾਨੀ ਦੇ ਵਿਆਹ 'ਚ ਅਭਿਸ਼ੇਕ ਬੱਚਨ ਤੇ Aishwarya Rai ਵੱਖਰੇ ਤੌਰ ਤੇ ਪਹੁੰਚੇ ਸੀ। ਉਦੋਂ ਤੋਂ ਹੀ ਦੋਹਾਂ ਵਿਚਾਲੇ ਤਣਾਅ ਦੀਆਂ ਖਬਰਾਂ ਆਉਣ ਲੱਗੀਆਂ ਸੀ। ਹਾਲਾਂਕਿ ਇਹਨਾਂ ਖਬਰਾਂ ਨੂੰ ਅਭਿਸ਼ੇਕ ਬੱਚਨ ਨੇ ਇੱਕ ਇੰਟਰਵਿਊ ਦੌਰਾਨ ਨਕਾਰ ਦਿੱਤਾ ਸੀ। ਹੁਣ ਇਸ ਦੌਰਾਨ ਅਭਿਸ਼ੇਕ ਤੇ ਐਸ਼ਵਰਿਆ ਦਾ ਇੱਕ ਸਾਲ ਪੁਰਾਣਾ ਇੰਟਰਵਿਊ ਵਾਇਰਲ ਹੋ ਰਿਹਾ ਹੈ। ਦਰਅਸਲ 2010 ਵਿੱਚ ਇੱਕ ਇੰਟਰਵਿਊ ਦੌਰਾਨ ਅਭਿਸ਼ੇਕ ਅਤੇ ਐਸ਼ਵਰਿਆ ਤੋਂ ਪੁੱਛਿਆ ਗਿਆ ਸੀ ਕਿ ਉਹ ਕਿੰਨੀ ਵਾਰ ਲੜਦੇ ਨੇ। ਇਸ ਤੇ ਜਵਾਬ ਦਿੰਦੇ ਹੋਏ Aishwarya Rai ਨੇ ਕਿਹਾ ਸੀ ਕਿ ਹਰ ਰੋਜ਼। ਉਸ ਦੇ ਬਿਆਨ ਤੋਂ ਬਾਅਦ ਅਭਿਸ਼ੇਕ ਬੱਚਨ ਨੇ ਕਿਹਾ ਕਿ ਉਹ ਲੜਾਈ ਨਹੀਂ, ਕਿਸੇ ਗੱਲ ਤੇ ਸਹਿਮਤ ਨਾ ਹੋਣ ਕਰਕੇ ਹੁੰਦਾ ਹੈ। ਉਹ ਜ਼ਿਆਦਾਤਰ ਸੀਰੀਅਸ ਨਹੀਂ ਬਲਕਿ ਹੈਲਥੀ ਝਗੜੇ ਹੁੰਦੇ ਨੇ, ਨਹੀਂ ਤਾਂ ਇਹ ਅਸਲ ਵਿੱਚ ਬੋਰਿੰਗ ਹੋ ਜਾਏਗੀ। ਉੱਥੇ ਹੀ ਅਭਿਸ਼ੇਕ ਬੱਚਨ ਨੇ ਖੁਲਾਸਾ ਕੀਤਾ ਸੀ ਕਿ ਉਹ ਲੜਾਈ ਤੋਂ ਬਾਅਦ ਮਾਫੀ ਮੰਗਦੇ ਸੀ। bollywood ਅਭਿਨੇਤਾ ਅਭਿਸ਼ੇਕ ਬੱਚਨ ਨੇ ਖੁਲਾਸਾ ਕੀਤਾ ਸੀ ਕਿ ਉਹ ਲੜਾਈ ਤੋਂ ਬਾਅਦ ਸੁਲ੍ਹਾ ਕਰਨ ਵਾਲੇ ਪਹਿਲੇ ਹੁੰਦੇ ਸੀ। ਉਹਨਾਂ ਦਾ ਅਤੇ ਐਸ਼ਵਰਿਆ ਦਾ ਇਹ ਨਿਯਮ ਹੈ ਕਿ ਲੜਾਈ ਹੋਣ ਤੇ ਉਹ ਨਹੀਂ ਸੌਣਗੇ। ਦੱਸ ਦਈਏ ਕਿ ਅਭਿਸ਼ੇਕ ਨੇ ਸਾਰੇ ਪੁਰਸ਼ਾਂ ਦੇ ਬਚਾਅ ਵਿੱਚ ਕਿਹਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅੱਧੇ ਸਮੇਂ ਲਈ ਅਸੀਂ ਮਾਫੀ ਮੰਗਣ ਦਾ ਕਾਰਨ ਇਹੀ ਦੱਸਦੇ ਹਾਂ ਕਿ ਅਸੀਂ ਬਹੁਤ ਨੀਂਦ ਵਿੱਚ ਹਾਂ ਅਤੇ ਸੌਣ ਲਈ ਜਾਣਾ ਚਾਹੁੰਦੇ ਹਾਂ। ਇਸ ਤੋਂ ਇਲਾਵਾ ਔਰਤਾਂ ਸਭ ਤੋਂ ਵਧੀਆ ਹੁੰਦੀਆਂ ਨੇ ਅਤੇ ਉਹ ਹਮੇਸ਼ਾ ਸਹੀ ਹੁੰਦੀਆਂ ਨੇ। ਜਿੰਨੀ ਜਲਦੀ ਮਰਦ ਇਹ ਕਰਦੇ ਨੇ, ਉਨਾ ਹੀ ਬਿਹਤਰ ਹੋ ਜਾਂਦਾ ਹੈ। ਦੱਸ ਦਈਏ ਕਿ ਤਲਾਕ ਦੀਆਂ ਖਬਰਾਂ ਵਿਚਾਲੇ ਅਭਿਸ਼ੇਕ ਬੱਚਨ ਨੇ ਆਪਣੀ ਮੰਗਣੀ ਦੀ ਅੰਗੂਠੀ ਦਿਖਾਉਂਦੇ ਹੋਏ ਤਲਾਕ ਦੀਆਂ ਖਬਰਾਂ ਨੂੰ ਖਾਰਜ ਕਰ ਦਿੱਤਾ ਸੀ ਤੇ ਕਿਹਾ ਸੀ ਕਿ ਅਸੀਂ ਅਜੇ ਵੀ ਇਕੱਠੇ ਹਾਂ।